ਵਿਧਾਇਕ KulwantSingh ਨੇ Mohali ਹਲਕੇ ਵਿੱਚ ਸਵਾ ਤਿੰਨ ਕਰੋੜ ਰੁਪਏ ਲਾਗਤ ਨਾਲ ਸੜਕੀ ਬੁਨਿਆਦੀ ਢਾਂਚੇ ਦੇ ਪ੍ਰੋਜੈਕਟ ਸ਼ੁਰੂ ਕਰਵਾਏ, ਜਿਸ ਵਿੱਚ ਪਹਿਲੇ ਧੁਰਾਲੀ ਤੋਂ ਰਾਏਪੁਰ ਖੁਰਦ, ਫਿਰ ਗੋਬਿੰਦਗੜ੍ਹ ਤੋਂ ਧੀਰਪੁਰ, ਗਡਾਣਾ ਤੋਂ ਗੀਗੇ ਮਾਜਰਾ ਤੇ ਦਊਂ ਤੋਂ ਰਾਮਗੜ੍ਹ ਸੜਕ ਦਾ ਨੀਂਹ ਪੱਥਰ ਰੱਖ ਕੇ ਕੰਮ ਸ਼ੁਰੂ ਕਰਵਾਇਆ। ਵਿਧਾਇਕ KulwantSingh ਨੇ ਕਿਹਾ ਕਿ ਇਹ ਪ੍ਰੋਜੈਕਟ Mohali ਦੇ ਸੜਕੀ ਸੰਪਰਕ ਅਤੇ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕਰਨ ਵਾਲੇ ਸੂਬੇ ਦੀ ਸਰਕਾਰ ਦਾ ਇੱਕ ਮਹੱਤਵਪੂਰਨ ਕਦਮ ਹੈ, ਜਿਸ ਨਾਲ ਰਾਹੀਆਂ ਅਤੇ ਨਿਵਾਸੀਆਂ ਨੂੰ ਲੰਬੇ ਸਮੇਂ ਲਈ ਰਾਹਤ ਮਿਲੇਗੀ।
ਅੱਜ ਚਾਰ ਸੜ ਸੜਕਾਂ ਦਾ ਅਸੀਂ ਸ਼ੁਰੂਆਤ ਕਰਾਉਣੀ ਆ, ਜਿਹਦੇ ਵਿੱਚੋਂ ਪਹਿਲੀ ਇਹ ਹੈ ਧੁਰਾਲੀ ਰਾਏਪੁਰ ਵਾਲੀ, ਔਰ ਇਹ ਇੱਕ ਕਿਲੋਮੀਟਰ ਦੇ ਕਰੀਬ ਸੜਕ ਹੈ, ਜਿਹਦੇ 'ਤੇ ਅੱਸੀ ਲੱਖ ਰੁਪਈਆ ਲਗਭਗ ਜਿਹੜਾ ਉਹ ਖਰਚ ਆਉਣਾ। ਔਰ ਇਹ ਜਿਹੜੀ ਸੜਕ ਹੈ ਇਹ ਅੱਸੀ ਐਮ ਐਮ ਜਿਹੜੀ ਇੰਟਰਲੋਕਿੰਗ ਪੇਵਰ ਆ ਉਹਦੇ ਨਾਲ ਬਣਨੀ ਆ। ਔਰ ਇਹ ਸੜਕ ਦੀ ਜਿਹੜੀ ਕੁਆਲਿਟੀ ਆ ਬਕਾਇਦਾ ਤੌਰ 'ਤੇ ਉਹ ਤੁਸੀਂ ਸਮਝੇ ਗਏ ਹੋਵੋਗੇ, ਜੇ ਅੱਸੀ ਐਮ ਐਮ ਦੀ ਬਣਨੀ ਹੈ ਤਾਂ ਹੈਵੀ ਵਹੀਕਲ ਆ ਜਿਹੜੀ ਉਹ ਚੱਲ ਸਕਦੀ ਹੈ। ਔਰ ਮੈਨੂੰ ਇਹ ਲੱਗਦਾ ਵੀ ਇਹ ਸੜਕ ਆ ਜਿਹੜੀ ਮਤਲਬ ਲੋਕਾਂ ਦੇ ਲਈ ਹੁਣ ਹੰਢਣਸਾਰ ਹੋਊਗੀ। ਔਰ ਸਭ ਤੋਂ ਵੱਡੀ ਗੱਲ ਤੁਹਾਨੂੰ ਪਤਾ ਹੀ ਹੈ ਵੀ ਜਿਹੜੀਆਂ ਸੜਕਾਂ ਪੰਜਾਬ 'ਚ ਬਣ ਰਹੀਆਂ, ਪੰਜ ਸਾਲ ਦੀ ਮੇਨਟੇਨ ਵੀ ਮੇਨਟੇਨ ਵੀ ਨਾਲ ਆ ਜਿਹੜੀ ਮੇਨਟੇਨੈਂਸ ਆ ਜਿਹੜੀ ਉਹ ਰੱਖੀ ਹੋਈ ਆ। ਅਤੇ ਪਿੰਡ ਵਾਲਿਆਂ ਨੂੰ ਮੈਂ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ।
ਸਰ, Mohali ਦੇ ਵਿੱਚ ਲਗਾਤਾਰ ਵਿਕਾਸ ਕਾਰਜ ਦੇ ਕੰਮਾਂ ਨੇ ਰਫ਼ਤਾਰ ਫੜੀ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਤਾਂ ਦੇਖੋ ਜੀ, ਹੁਣ ਸਰਕਾਰ ਦਾ ਕੰਮ ਹੀ ਇਹ ਆ, ਸਰਕਾਰ ਬਣੀ ਹੋਈ ਇਸ ਮਸਲੇ ਨੂੰ ਮੁੱਖ ਰੱਖ ਕੇ ਆ ਵੀ ਲੋਕਾਂ ਦੀ ਡਿਵੈਲਪਮੈਂਟ ਕਰਨੀ ਆ ਔਰ ਲੋਕਾਂ ਦੀ ਤਰੱਕੀ ਵੱਲ ਆਪਾਂ ਨੇ ਦੇਖਣਾ। ਅਤੇ ਪੰਜਾਬ ਸਰਕਾਰ ਇਸ ਕੰਮ 'ਤੇ ਲੱਗੀ ਹੋਈ ਹੈ ਲਗਾਤਾਰ। ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਬਣੀ ਆ ਅਤੇ ਜਿਹੜਾ ਵੀ ਕੰਮ ਕਰ ਰਹੀ ਆ, ਉਹ ਜੋ ਵੀ ਵਾਅਦੇ ਕਰ ਰਹੀ ਹੈ, ਜੋ ਵੀ ਵਾਅਦੇ ਕੀਤੇ ਸੀ ਉਹ ਪੂਰੇ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਔਰ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਨੇ ਜਿਹੜੀਆਂ ਉਹ ਬਣ ਰਹੀਆਂ ਨੇ, ਔਰ ਮੇਰੇ ਆਪਣੇ ਹਲਕੇ ਦੇ ਵਿੱਚ ਘੱਟੋ ਘੱਟ ਚੌਦਾਂ ਸੜਕਾਂ ਜਿਹੜੀਆਂ ਬਣ ਰਹੀਆਂ ਨੇ ਅਤੇ ਚੌਦਾਂ ਪੰਦਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਸਾਰੀਆਂ ਬਣ ਰਹੀਆਂ ਨੇ। ਅਤੇ ਮੈਨੂੰ ਲੱਗਦਾ ਵੀ ਇਹ ਤੋਂ ਬਾਅਦ ਕੋਈ ਸੜਕ ਵੀ ਐਸੀ ਨਹੀਂ ਰਹੂਗੀ ਜਿਹੜੀ ਬਣਨ ਵਾਲੀ ਹੋਊਗੀ।
ਸਰ, ਟੋਟਲ ਜਿਹੜਾ ਚਾਰੇ ਸੜਕਾਂ ਦਾ ਕਿੰਨਾ ਬਜਟ ਰੱਖਿਆ ਗਿਆ, ਇਹਦਾ ਟੋਟਲ ਕਿੰਨਾ ਹੈ ਕਿੰਨਾ?
ਇਹ ਚਾਰੇ ਸੜਕਾਂ ਜਿਹੜੀਆਂ ਬਣਨ ਜਾ ਰਹੀਆਂ ਨੇ, ਇਹਦਾ ਤਿੰਨ ਕਰੋੜ ਰੁਪਏ ਦੇ ਕਰੀਬ ਆ ਜਿਹੜਾ ਉਹ ਬਜਟ ਹੈ ਅਤੇ ਅੱਜ ਹੀ ਇਹ ਕੰਮ ਸ਼ੁਰੂ ਹੋ ਜਾਊਗਾ ਬਕਾਇਦਾ ਤੌਰ 'ਤੇ। ਸਾਰੇ ਜਿੱਥੇ ਵੀ ਅਸੀਂ ਕੰਮ ਸ਼ੁਰੂ ਕਰਵਾ ਰਹੇ ਹਾਂ, ਅਸੀਂ ਕੰਮ ਹੀ ਉਦੋਂ ਸ਼ੁਰੂ ਕਰਾ ਕਰਾਉਣ ਜਾਂਦਾ ਮੈਂ ਜਦੋਂ ਬਕਾਇਦਾ ਤੌਰ 'ਤੇ ਠੇਕੇਦਾਰ ਦਾ ਸਮਾਨ ਆ ਜਾਵੇ, ਉੱਥੇ ਲੇਬਰ ਪਹੁੰਚ ਜਾਵੇ, ਅਤੇ ਅੱਜ ਹੀ ਕੰਮ ਆ ਜਿਹੜਾ ਇੱਥੇ ਜਿਹੜਾ ਸ਼ੁਰੂ ਹੋ ਜਾਵੇ।
ਸਰ, ਬਹੁਤ ਸਾਰੇ ਰੋਡ ਦੀ ਕਨੈਕਟੀਵਿਟੀ ਜਿਹੜੀ ਆ ਰੁਕੀ ਹੋਈ ਹੈ, ਮਤਲਬ ਆਹ ਜਿਹੜੀ ਰਾਏਪੁਰ ਖੁਰਦ ਵਾਲੀ ਇਹ ਵੀ ਸੜਕ ਰੁਕੀ ਹੈ, ਵਿੱਚ ਮੰਡੀ ਵੀ ਜਿਹੜੀ ਸੜਕ ਦੇ ਵਿਚਕਾਰ ਲੱਗੀ ਹੋਈ ਹੈ, ਇਹ ਕੀ ਕਾਰਨ ਹੈ? ਇਹਦਾ ਕੋਈ ਹੱਲ ਨਿਕਲ ਰਿਹਾ, ਹੋ ਰਹੀ ਹੈ ਤਿਆਰ ਕੋਈ?
ਇਹ ਇਹਦੇ ਵਿੱਚ ਨਾ ਜੀ ਕੁਛ ਕੁਛ ਥੋੜ੍ਹੇ ਥੋੜ੍ਹੇ ਟੋਟੇ ਨੇ ਜਿਹੜੇ ਉਹ ਐਕਵਾਇਰ ਹੋਣ ਵਾਲੇ ਰਹਿੰਦੇ ਨੇ ਅਤੇ ਉਹਨਾਂ ਦੀ ਐਕੁਜੀਸ਼ਨ ਪ੍ਰੋਸੈਸ ਚੱਲ ਰਿਹਾ। ਮੇਰਾ ਖਿਆਲ ਆ ਬਈ ਦੋ ਜਾਂ ਤਿੰਨ ਮਹੀਨੇ ਵਿੱਚ ਉਹ ਐਕੁਜੀਸ਼ਨ ਪ੍ਰੋਸੈਸ ਆ ਜਿਹੜਾ ਪੂਰਾ ਹੋ ਜਾਣਾ, ਔਰ ਉਹ ਪੂਰਾ ਹੋਣ ਦੀ ਸਾਰੇ ਜਿਹੜੀਆਂ ਕਨੈਕਟੀਵਿਟੀ ਆ ਏਅਰਪੋਰਟ ਰੋਡ ਦੇ ਨਾਲ ਜਿਹੜੀ ਆ ਉਹ ਘੱਟੋ ਘੱਟ ਦੋ ਤੋਂ ਤਿੰਨ ਸੜਕਾਂ ਦੀ ਕਨੈਕਟੀਵਿਟੀ ਆ ਜਿਹੜੀ ਉਹ ਉਹ ਏਅਰਪੋਰਟ ਦੇ ਨਾਲ ਆ ਜਿਹੜੀ ਉਹ ਹੋ ਜੂਗੀ। ਉਹਦੇ ਨਾਲ ਜਿਹੜਾ ਇਕੱਲੀ ਇੱਕੋ ਏਅਰਪੋਰਟ ਦੇ ਉੱਤੇ ਟਰੈਫਿਕ ਹੁੰਦਾ ਅਤੇ ਜਾਮ ਲੱਗਦੇ ਨੇ, ਉਹ ਪਰਮਾਨੈਂਟ ਜਿਹੜੇ ਨੇ ਖਤਮ ਹੋ ਜਾਣਗੇ।
ਸਾਰੇ ਵਾਅਦੇ ਜਿਹੜੇ ਹੈਗੇ ਸਰ ਆਮ ਆਦਮੀ ਪਾਰਟੀ ਵੱਲੋਂ ਪੂਰੇ ਕੀਤੇ ਜਾ ਰਹੇ ਆ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਨਹੀਂ, ਮੈਂ ਤਾਂ ਇਹੀ ਮੈਂ ਲੋਕਾਂ ਨੂੰ ਇਹੀ ਗੱਲ ਕਹਿ ਮੈਂ ਤਾਂ ਲੋਕਾਂ ਨੂੰ ਕੀ ਕਹਿਣਾ, ਲੋਕ ਕਹਿਣਗੇ ਵੀ ਆਮ ਆਦਮੀ ਪਾਰਟੀ ਨੇ ਕੰਮ ਕਰੇ ਨੇ ਕਿ ਨਹੀਂ ਕਰੇ ਨੇ।
ਪਿੰਡਾਂ ਦੇ ਵਿੱਚ ਸਰ
ਅੱਛਾ ਅੱਛਾ ਸਰ, ਨਾਲ ਹੁਣ ਚਲੋ ਪਿੰਡਾਂ ਦੇ ਵਿੱਚ ਜ਼ਰੂਰ ਆਏ ਹੋ ਤੁਸੀਂ, ਨਾਲ ਸ਼ਹਿਰ ਦੀ ਗੱਲ, ਟਰਾਲੀਆਂ ਮੁੜੀਆਂ ਨੇ, ਕਾਰਨ ਕੀ ਆ? ਤੁਸੀਂ ਕਹਿੰਦੇ ਜਗ੍ਹਾ ਦੇਤੀ, ਕਾਰਪੋਰੇਸ਼ਨ ਕਹਿੰਦੇ ਸਾਡੇ ਹਾਲੇ ਕੋਈ ਹੈਂਡਓਵਰ ਨਹੀਂ ਆਈ, ਕਹਿੰਦੇ ਸਾਨੂੰ ਲੋਕ ਕਹਿੰਦੇ ਡਰਾਉਂਦੇ ਨੇ। ਮੇਅਰ ਜਾ ਕੇ ਉੱਥੇ ਕਰਾ ਰਿਹਾ, ਜਾ ਕੇ ਫੋਟੋਆਂ ਕਰਾ ਰਿਹਾ, ਕਹਿੰਦਾ ਜੀ ਟਰਾਲੀਆਂ ਤਾਂ ਖੜ੍ਹੀਆਂ ਨੇ ਕੂੜੇ ਦੀਆਂ ਭਰੀਆਂ ਹੋਈਆਂ, ਕਹਿੰਦੇ ਅਸੀਂ ਕਿੱਥੇ ਸਿੱਟੀਏ।
ਦੇਖੋ, ਗੱਲ ਇਹ ਆ ਵੀ ਇੱਕ ਤਾਂ ਮੈਂ ਇਹ ਕਹਿ ਰਿਹਾ ਵੀ ਤੇਰਾਂ ਏਕੜ ਜਗ੍ਹਾ ਦੇਤੀ ਹੈ, ਇਹਨੂੰ ਤੁਸੀਂ ਸਿੱਧ ਕਰੋ ਵੀ ਇਹ ਗਲਤ ਆ, ਪ੍ਰੈਸ ਵਾਲੇ ਸਿੱਧ ਕਰਨ ਜਾਂ ਉਹ ਸਿੱਧ ਕਰੇ ਵੀ ਨਹੀਂ ਮਿਲੀ ਹੈਗੀ, ਫਿਰ ਮੈਂ ਜ਼ਿੰਮੇਵਾਰ ਹਾਂ। ਦੂਸਰੀ ਗੱਲ, ਜੇ ਸਰਕਾਰ ਇੱਦਾਂ ਡਰਨ ਲੱਗ ਜਾਵੇ, ਕੋਈ ਇੱਕ ਬੰਦਾ ਆ ਗਿਆ, ਆ ਕੇ ਆਇਆ ਵੀ ਨਹੀਂ, ਵੈਸੇ ਤਾਂ ਉਹ ਡਰਾਮਾ ਹੀ ਕੀਤਾ ਗਿਆ ਉਹਨਾਂ ਦਾ, ਅਤੇ ਕੋਈ ਇੱਕ ਬੰਦਾ ਆ ਕੇ ਕਹੇ ਜੀ ਅਸੀਂ ਤਾਂ ਕੰਮ ਨਹੀਂ ਚੱਲਣ ਦੇਣਾ, ਦੋ ਲੱਖ ਲੋਕਾਂ ਨੂੰ ਜਾਂ ਤਿੰਨ ਲੱਖ ਲੋਕਾਂ ਦੀ ਆਬਾਦੀ ਨੂੰ ਇੱਕ ਬੰਦਾ ਕਹੇ ਮੈਂ ਖਰਾਬ ਕਰਨਾ ਅਤੇ ਤੁਸੀਂ ਉਹਨੂੰ ਕੰਟਰੋਲ ਨਹੀਂ ਕਰ ਸਕਦੇ ਜੀ, ਮੇਰਾ ਕਸੂਰ ਥੋੜ੍ਹਾ, ਉਹ ਤਾਂ ਕਸੂਰ ਅਥਾਰਟੀ ਦਾ, ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਕੰਮ, ਜੇ ਕੋਈ ਕੰਮ ਕਰਦਾ, ਜੇ ਮਤਲਬ ਕੰਮ ਨੂੰ ਕੋਈ ਰੋਕਦਾ ਤਾਂ ਉਹਦੀ ਕੰਪਲੇਂਟ ਕਰੇ, ਕੰਪਲੇਂਟ ਕਰਕੇ ਮਤਲਬ ਪੁਲਿਸ ਦੇ ਵਿੱਚ ਗੱਲ ਕਰੇ, ਡੀ ਸੀ ਸਾਹਿਬ ਨਾਲ ਗੱਲ ਕਰਨ।
ਪਰ
ਤਾਂ ਜੇ ਉਹ ਕੰਮ ਨਹੀਂ ਕਰਵਾ ਰਹੇ, ਕਮਜ਼ੋਰੀ ਉਹਨਾਂ ਦੀ ਆ, ਮੇਰੀ ਨਹੀਂ ਹੈ।
ਸਿੱਧੇ ਤੌਰ 'ਤੇ ਐਲੀਗੇਸ਼ਨ ਲਾ ਰਹੇ ਨੇ ਵੀ ਇਹਦੇ ਵਿੱਚ ਐਮ ਐਲ ਏ ਜਾਣਬੁੱਝ ਕੇ ਉਹਦੇ ਹੀ ਬੰਦੇ ਨੇ, ਇਹ ਸਾਰਾ ਉਹਦੇ ਵੱਲੋਂ ਕਰਾਇਆ ਜਾ ਰਿਹਾ, ਜੋ ਐਲੀਗੇਸ਼ਨ ਮੇਅਰ ਵੱਲੋਂ ਲਗਾਏ ਗਏ।
ਕਿਹੜੇ ਬੰਦੇ ਨੇ? ਮੈਂ ਬਦਮਾਸ਼ੀ ਕਰਦਾ ਹੀ ਨਹੀਂ, ਬਦਮਾਸ਼ੀ ਉਹ ਕਰਦੇ ਨੇ। ਅੱਜ ਦਾ ਕੋਈ ਇੱਕ ਬੰਦਾ ਵੀ ਕਹਿ ਦੇਵੇ Mohali ਦਾ ਜਾਂ ਪੰਜਾਬ ਦਾ ਵੀ ਮੈਂ ਕਦੇ ਕਿਸੇ ਨਾਲ ਬਦਮਾਸ਼ੀ ਜਾਂ ਉੱਚਾ ਬੋਲ ਬੋਲਿਆ ਹੋਵੇ। ਅਸੀਂ ਅਸੀਂ ਬਦਮਾਸ਼ੀ ਸ਼ਰਾਫਤ ਦੀ ਜ਼ਿੰਦਗੀ ਜੀ ਆ, ਸ਼ਰਾਫਤ ਦੀ ਅਸੀਂ ਸਿਆਸਤ ਕਰ ਰਹੇ ਹਾਂ। ਲੋਕਾਂ ਨੇ ਸਾਨੂੰ ਬਣਾਇਆ, ਅਸੀਂ ਲੋਕਾਂ ਨੂੰ ਸ਼ਰਾਫਤ ਨਾਲ ਜੀਣ ਦੇ ਰਹੇ ਅਤੇ ਆਪ ਖੁਦ ਅਸੀਂ ਜੀ ਰਹੇ ਹਾਂ, ਅਤੇ ਉਹਨਾਂ ਦੇ ਕੰਮ ਨੇ ਇਹ, ਉਹ ਆਪ ਹੀ ਕ੍ਰੀਏਟ ਕਰਦੇ ਨੇ। ਇਸ ਕਰਕੇ ਨਾ ਜੀ ਮੇਰੀ ਬੇਨਤੀ ਹੈ ਵੀ ਉਹ ਹਲਕੇ ਦਾ ਖਹਿੜਾ ਛੱਡਣ, ਕਾਰਪੋਰੇਸ਼ਨ ਦਾ ਪਿੱਛਾ ਛੱਡਣ, ਤਾਂ ਕਿ ਉਹ ਕੰਮ ਨੇ ਜਿਹੜੇ ਲੋਕਾਂ ਦੇ ਹੋ ਸਕਣ। Mohali ਦੇ ਵਿੱਚ ਸਾਰੇ ਪਾਸੇ ਗੰਦ ਪਿਆ ਹੋਇਆ, ਇਹ ਵਿਚਕਾਰ ਫਸੇ ਹੋਏ ਨੇ, ਨਾ ਕੁਛ ਕਰਦੇ ਨੇ ਨਾ ਕੁਛ ਕਰਨ ਦਿੰਦੇ ਨੇ।
ਇਹ ਤੁਹਾਨੂੰ ਲੱਗਦਾ ਵੀ ਚੋਣਾਂ ਨੇੜੇ ਦੇਖ ਕੇ ਸਾਰਾ ਕੁਛ ਹੋ ਰਿਹਾ?
ਲਗਾਤਾਰ
ਨਹੀਂ, ਚੋਣਾਂ ਤਾਂ ਹੁਣ ਕੁਛ ਨਹੀਂ ਇਹਨਾਂ ਦੇ ਪੱਲੇ ਹੈਗਾ, ਐਵੇਂ ਘਬਰਾਏ ਹੋਏ ਨੇ। ਗੱਲ ਇਹ ਵੀ ਇਹਨਾਂ ਦੇ ਪੈਰ ਨਹੀਂ ਲੱਗ ਰਹੇ। ਇਹਨਾਂ ਨੇ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀਬਾਜ਼ੀਆਂ ਬਣਵਾਈਆਂ, ਪਿੰਡਾਂ ਦੇ ਵਿੱਚ ਜਿਹੜੇ ਇਹਨਾਂ ਨੇ ਸ਼ਾਮਲਾਤਾਂ ਦੱਬੀਆਂ, ਪਿੰਡਾਂ ਦੇ ਵਿੱਚ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਪਿੰਡ ਦੇ ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਨਾ ਮੂੰਹ ਲਾਉਂਦੇ ਨੇ। ਸ਼ਹਿਰ ਦੇ ਵਿੱਚ ਇਹਨਾਂ ਦਾ ਹੈ ਹੀ ਕੁਛ ਨਹੀਂ, ਕਿਉਂਕਿ ਸ਼ਹਿਰ ਦੇ ਲੋਕ ਇਹਨਾਂ ਨੂੰ ਭਲੀ ਭਾਂਤ ਪਹਿਲਾਂ ਤੋਂ ਹੀ ਜਾਣਦੇ ਵੀ ਇਹਨਾਂ ਨੇ ਕੀ ਕੀਤਾ। ਇਸ ਕਰਕੇ ਮੇਰੀ ਬੇਨਤੀ ਹੈ ਵੀ ਹੁਣ ਇਹਨਾਂ ਚੁੱਪਚਾਪ, ਬਥੇਰਾ ਪੰਦਰਾਂ ਸਾਲ ਇਹਨਾਂ ਨੇ ਲੋਕਾਂ ਨੂੰ ਖਰਾਬ ਕਰ ਲਿਆ, ਹੁਣ ਇਹਨੂੰ ਪਾਸੇ ਹਟ ਜਾਣਾ ਚਾਹੀਦਾ।
ਸਰ, ਇੱਕ ਸਵਾਲ ਹੈ ਜੀ, ਲਗਾਤਾਰ ਜੁਆਇਨਿੰਗ ਵੀ ਆਮ ਆਦਮੀ ਪਾਰਟੀ ਦੇ ਵਿੱਚ ਹੋ ਰਹੀ ਹੈ, ਪੁਰਾਣੀਆਂ ਪਾਰਟੀ ਛੱਡ ਛੱਡ ਕੇ ਜਿਹੜੇ ਹੈਗੇ ਬੜੇ ਪੁਰਾਣੇ ਲੋਕ ਸੀਗੇ, ਅ, ਲਗਾਤਾਰ ਤੁਹਾਡੀ ਜੁਆਇਨਿੰਗ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਸਰ?
ਕਾਂਗਰਸ ਦੇ ਬੰਦੇ ਆ ਰਹੇ ਨੇ, ਛੱਡ ਛੱਡ ਗਿਆ, ਚਾਲੀ ਕੁ ਪਰਿਵਾਰ ਪਰਸੋਂ ਆਏ ਨੇ।
ਲਗਾਤਾਰ ਹੋ ਰਹੀ ਹੈ।
ਕੋਈ ਅਜੇ ਇਲੈਕਸ਼ਨ ਵੀ ਨਹੀਂ ਨਜ਼ਦੀਕ, ਕੋਈ ਲੈਣਾ ਨਹੀਂ ਦੇਣਾ, ਤਾਂ ਵੀ ਲੋਕ ਆ ਰਹੇ ਨੇ। ਉਹ ਇਸ ਕਰਕੇ ਆ ਰਹੇ ਨੇ ਵੀ ਆਮ ਆਦਮੀ ਪਾਰਟੀਆਂ ਦੀਆਂ ਪਾਲਿਸੀਆਂ ਨੂੰ ਲੋਕਾਂ ਨੂੰ ਪਸੰਦ ਕਰ ਰਹੇ।
ਆਮ ਆਦਮੀ ਪਾਰਟੀ।
ਠੀਕ, ਧੰਨਵਾਦ।